ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਇੱਕੋ ਗਾਂ ਤੁਹਾਨੂੰ ਅੱਜ ਤੁਹਾਨੂੰ ਦਿਖਾਉਣੀ ਆ। ਗੱਲਬਾਤ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ, ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ।
ਚੱਲੀ ਜਾਂਦਾ ਵੀਰ ਜੀ ਮਾੜਾ ਮੋਟਾ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਆ। ਤੇ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ।
ਅੰਮ੍ਰਿਤਸਰ। ਹਾਂਜੀ, ਇੱਕੋ ਹੀ ਆ ਵੀਰ ਜੀ ਆਪਣੇ ਕੋਲੇ ਅੱਜ, ਦੋ ਹੀ, ਇੱਕ ਚਲੇਗੀ।
ਠੀਕ ਹੈ, ਅੱਜ ਇੱਕੋ ਹੀ ਆ ਫਿਰ? ਅੱਛਾ, ਤੇ ਉਹ ਬੱਚੇ ਵਾਲੀ ਹੀ ਹੈ ਨਾ ਇਹ?
ਹਾਂਜੀ ਹਾਂਜੀ, ਉਹ ਬੱਚੇ ਵਾਲੀ ਸੀ।
ਇਹ ਬੱਚੇ ਤੋਂ ਬਿਨਾਂ ਹੀ ਆ।
ਇਹਨੂੰ ਵੀਰ ਜੀ ਸੂਈ ਨੂੰ ਸਾਰੇ ਵੀਹ ਪੰਜੀ ਦਿਨ ਹੋ ਗਏ ਆ, ਤੇ ਗਾਂ ਕੋਲੇ ਦੁੱਧ ਤੇ ਅਠਾਰਾਂ ਵੀਹ ਕਿਲੋ ਸੀ, ਤੇ ਪੱਠੇ ਪੁੱਠੇ ਹੈ ਨਹੀਂ ਗੇ।
ਅੱਛਾ,
ਤੇ ਹੁਣ ਵੀ ਚੌਦਾਂ ਕਿਲੋ ਜਿਹੜਾ ਗੜਵੀਆਂ ਵੱਜ ਜਾਣੀਆਂ, ਇੱਥੇ ਲੀਟਰ ਵੱਜ ਜਾਣਾ, ਉਹ ਦੁੱਧ ਤਿਆਰ ਇਹਦੇ ਕੋਲ।
ਹਾਂਜੀ, ਬਿਲਕੁਲ ਓਰੀਜਨਲ ਦੁੱਧ ਕਿ ਵਪਾਰੀਆਂ ਵਾਲਾ?
ਹਾਂਜੀ ਹਾਂਜੀ ਵੀਰ ਜੀ, ਆਪਾਂ ਵਪਾਰੀ ਆ, ਵਪਾਰੀਆਂ ਵਾਲਾ ਦੁੱਧ ਕਿਤੇ ਝੂਠ ਨਿਕਲਦਾ।
ਅੱਛਾ,
ਇੱਥੇ ਚਵਾ ਕੇ ਦਾਂਗੇ, ਦੋ ਟਾਈਮ ਤਸੱਲੀ ਕਰਾ ਦਾਂਗੇ ਭੈਣ ਭਰਾ ਦੀ।
ਠੀਕ ਹੈ।
ਲਵੇ ਉਹ ਜਿਹਨੇ ਇੱਥੇ ਆਉਣਾ ਤਾਂ ਦੋ ਟਾਈਮ ਚੋਣ, ਇੱਥੇ ਤਸੱਲੀ ਕਰਾ ਕੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ, ਇਹ ਆ ਕਿ ਜਿਹੜਾ ਤੇ
ਹਾਂ, ਕਿਸੇ ਨੂੰ ਨਹੀਂ ਵੀਰ ਜੀ ਮਾੜਾ ਕਹਿਣ ਨਾਲੋਂ ਆਪਦੀ ਤਸੱਲੀ ਕਰਕੇ ਲਓ।
ਨਹੀਂ, ਇਹ ਤਾਂ ਗੱਲ ਤੁਹਾਡੀ ਸਹੀ ਆ,
ਹਾਂਜੀ, ਕਿਉਂ ਗਰਮੀ ਗੁਰਮੀ ਆ ਤੇ।
ਕਿਉਂਕਿ ਅਗਲੇ ਨੇ ਪੈਸੇ ਖਰਚਣੇ ਆ ਤੇ ਅਗਲੇ ਦੀ ਜ਼ਿੰਮੇਵਾਰੀ ਬਣਦੀ ਆ ਆਪਣੀ ਦੋ ਟਾਈਮ ਚੋ ਕੇ ਲਵੇ, ਤਿੰਨ ਟਾਈਮ ਚੋ ਕੇ ਲਵੇ।
ਹਾਂ ਹਾਂਜੀ ਹਾਂਜੀ, ਜ਼ਿੰਮੇਵਾਰੀ ਬਣਦੀ ਆ ਵੀਰ ਜੀ। ਹਾਂਜੀ ਹਾਂਜੀ,
ਤੇ ਤੋੜ ਕੇ ਦਿਖਾ ਦਈਏ ਇੱਕ ਵਾਰੀ।
ਵਿਖਾ ਦੀ ਵੀਰ ਜੀ, ਵਿਖਾ ਦੀ।
ਉਹ ਤਰ੍ਹਾਂ ਠੰਡੀ ਸੀਲ ਪੂਰੀ,
ਠੰਡੀ ਸੀਲ ਵੀਰ ਜੀ।
ਬਾਕੀ ਹੈਗੀ ਵੀ ਗਰਮੀ ਝੱਲਣ ਵਾਲੀ ਆ।
ਹਾਂਜੀ ਹਾਂਜੀ
ਉਹ ਤਰ੍ਹਾਂ ਚਿਹਰੇ ਦੀ ਸੋਹਣੀ, ਨਿੱਕੇ ਨਿੱਕੇ ਕੰਨ ਆ ਜਿਹੜੇ ਇਹਦੇ, ਕੱਦ ਕਾਠ ਵੀ ਚੰਗਾ।
ਹਾਂਜੀ,
ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਬਿਲਕੁਲ ਤਿਆਰ ਹੈ।
ਉਹ ਮੈਂ ਵੀਡੀਓ ਬਣਾਉਣਾ ਬਾਅਦ ਚ।
ਚੌਦਾਂ ਲੀਟਰ ਦੁੱਧ ਹੋਵੇ ਤੇ ਕੋਈ ਵੀਰ ਲੈ ਜੇ।
ਵੀਰ ਜੀ, ਤੇ ਚਵਾ ਕੇ ਦਵਾਂਗੇ ਚੌਦਾਂ ਲੀਟਰ ਦੁੱਧ ਤਿਆਰ ਜਿਹੜਾ ਇੱਥੇ ਚਵਾ ਕੇ ਦਾਂਗੇ।
ਠੀਕ ਆ, ਇਹ ਨਹੀਂ ਕਿ ਕਰ ਜੂਗੀ,
ਕਰ ਜੂਗੀ ਨਹੀਂ, ਜਿਹੜਾ ਹੈਗਾ ਵਾ ਦੁੱਧ ਵੀਹ ਕਿਲੋ, ਇਹ ਪੱਠੇ ਨਹੀਂ, ਤੂੜੀ ਦੇ ਦੁੱਧ ਵੀਹ ਕਿਲੋ ਆਰ ਪੀ ਜੀ।
ਹੈਗਾ ਵਾ ਜਿਹੜਾ। ਅੱਛਾ,
ਹਾਂਜੀ, ਤੂੜੀ ਦੇ ਦੁੱਧ ਵੀਹ ਕਿਲੋ ਤਿਆਰ, ਅਠਾਰਾਂ ਚੌਦਾਂ ਕਿਲੋ ਤਿਆਰ ਜੀ, ਉਹਦਾ ਵੀਹ ਕਿਲੋ।
ਚੌਦਾਂ ਕਿਲੋ। ਇੱਕ ਮਿੰਟ ਰੁਕ ਕੇ ਤੁਹਾਨੂੰ ਦਿਖਾ ਦਈਏ ਤੇ ਲਾਗੇ ਥੋੜਾ ਡਰਦੀ ਆ ਸਾਡੇ ਤੋਂ,
ਵਿਖਾ ਦੋ ਆਰ ਪੀ ਜੀ, ਵਿਖਾ ਫੋਨ ਤੋਂ ਡਰਦੀ ਆਰ ਪੀ ਜੀ।
ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਵਾ। ਹਾਂ, ਦੇਖ ਸਕਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ
ਮਗਰੋਂ ਵਿਖਾ ਦੋ ਆ ਬਰਾਬਰ ਦਾ ਰੁਪਈ ਜੀ, ਕੋਈ ਥਣ ਘੱਟ ਵੱਧ ਨਹੀਂ।
ਤੇ ਪਿੱਛੇ ਵੀ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ। ਹਾਂ, ਦੇਖ ਸਕਦੇ। ਲੈ ਜਾ ਵੀਰ ਜੀ। ਬਾਕੀ ਕੱਦ ਕਾਠ ਵੀ ਚੰਗਾ ਵਾ।
ਉਹਦਾ ਕੱਦ ਕਾਠ ਵੀ ਚੰਗਾ ਰੁਪਈ ਜੀ, ਚਾਊ ਚਾਰੂ ਬੜੀ ਆ, ਐ ਬੁਗਣੀ ਬਣ ਜਾਂਦੀ, ਵੇਖੋ ਕਿਦਾਂ ਐ ਐ ਰੱਜੀ ਪੂਰੀ, ਆਪਦੀ ਕਾਤ ਨੂੰ ਜ਼ਿਆਦਾ ਖਾਦਾ, ਰੱਜੀ ਵੱਛੀ, ਚਾਰੂ ਚੂਰੂ ਚੰਗੀ ਆ।
ਠੀਕ ਆ, ਬਾਕੀ ਆਹ ਦੇਖ ਸਕਦੇ ਪੂਰੀ ਰੱਜੀ ਆ ਜਿਹੜੀ। ਠੀਕ ਆ, ਚਲੋ ਲੈ ਜਾ ਫਿਰ।
ਦੂਸਰੇ ਪਾਸੇ ਤੋਂ ਥਣ ਇਹਦੇ ਦੇਖ ਸਕਦੇ ਇੱਕ ਵਾਰੀ,
ਉਹਦਾ ਡਰੀ ਨਹੀਂ ਜਾਂਦੀ ਯਾਰ ਜੀ, ਉਹਦਾ ਡਰੀ ਡਰੀ ਜਾਂਦੀ ਹੈ, ਕੋਈ ਗੱਲ ਨਹੀਂ, ਉਹ ਚੀਜ਼ ਨਹੀਂ।
ਚੰਗੇ ਗੈਪ ਤੇ ਥਣ ਆ ਜਿਹੜਾ। ਠੀਕ ਆ। ਤੇ ਕੋਈ ਭੂਰ ਛਿੱਟਾ ਕੋਈ ਵੱਧ ਘੱਟ?
ਕੋਈ ਨਹੀਂ ਵੀਰ ਜੀ, ਇੱਥੇ ਆਪਣੀ ਤਸੱਲੀ ਕਰ ਲੈ ਆਣਗੇ।
ਅੱਛਾ,
ਵੇਚਣ ਵਾਲਾ ਤੇ ਆਂਦਾ ਹੁੰਦਾ ਵੀ ਮੇਰਾ ਸੋਨਾ।
ਹਾਂਜੀ ਹਾਂਜੀ।
ਹਾਂਜੀ, ਜਿਹਨੇ ਵੀ ਚੀਜ਼ ਵੇਚਣੀ ਹੁੰਦੀ ਉਹ ਚੰਗੀ ਕਰਕੇ ਲਿਆਉਂਦਾ ਹਰਪ੍ਰੀਤ ਜੀ।
ਇਹ ਆ ਕਿ ਹਾਂਜੀ ਹਾਂਜੀ,
ਹਾਂਜੀ, ਅਗਲੇ ਦਾ ਫਰਜ਼ ਬਣਦਾ ਆਪਣੀ ਤਸੱਲੀ ਕਰਕੇ ਖੜਨ ਦਾ।
ਅਗਲੇ ਦਾ ਫਰਜ਼ ਆ ਆਪਣਾ ਚੀਜ਼ਾਂ।
ਹਾਂਜੀ, ਅਸੀਂ ਕਰਕੇ ਲਿਆਏ, ਅਗਲਾ ਕਰਕੇ ਲੈ ਜੇ।
ਹਾਂਜੀ।
ਹਾਂਜੀ, ਇਹਦਾ ਮੁੱਲ ਦਾ ਹਰਪ੍ਰੀਤ ਜੀ ਜ਼ਿਆਦਾ ਹੁੰਦਾ, ਬੱਚਾ ਤਾਂ ਫੇਰ ਤੇ ਵੇਚਣੀ ਪੰਜਾਹ ਹਜ਼ਾਰ ਦੀ, ਤੇ ਜਾਇਜ਼ ਹੀ ਦੇ ਦਾਂਗੇ ਹੁਣ ਆਪਾਂ।
ਤੇ ਇਹਦਾ ਮੁੱਲ ਫਿਰ ਕਿੰਨਾ ਕੁ ਰੱਖਦੇ? ਹਾਂਜੀ, ਕਿੰਨੀ ਕੁ ਜਾਇਜ਼?
ਹੁਣ ਇਹ ਵੱਛੀ ਆਪਾਂ ਦੇ ਦਾਂਗੇ ਤੀਹ ਹਜ਼ਾਰ।
ਤੀਹ ਹਜ਼ਾਰ ਦੀ।
ਹਾਂਜੀ,
ਤੇ ਵਿੱਚੋਂ ਮਾਨਤਾਨ ਕਰ ਦੋਗੇ ਥੋੜਾ?
ਦੋ ਹੀ ਕਰਦਾ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ। ਦੁੱਧ ਚੌਦਾਂ ਲੀਟਰ ਘਰੋਂ ਚਵਾ ਕੇ।
ਇੱਥੇ ਚਵਾ ਕੇ ਦਵਾਂਗੇ ਵੀਰ ਜੀ, ਗੜਵੀਆਂ ਮਰਾ ਕੇ।
ਅੱਛਾ, ਬਾਕੀ ਇਹ ਆ ਕਿ ਤੁਸੀਂ ਵੀ ਕਹਿੰਦੇ ਜੇ, ਅਸੀਂ ਵੀ ਕਹਿੰਦੇ ਆ, ਅਗਲਾ ਵੀ ਆਪਣਾ ਵੇਖ ਚਾ।
ਹਾਂਜੀ ਹਾਂਜੀ ਹਾਂਜੀ, ਅਗਲਾ ਆਪਣੀ ਤਸੱਲੀ ਕਰਕੇ ਖੜਿਆ ਰੱਬੀ ਜੀ। ਇੱਕ ਵੇਖੋ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਇਹਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਬਸ ਇਹੋ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ, ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।